ਅੱਜ ਅੱਜ ਉਹਦਾ ਸਾਰਾ ਹੀ ਪੰਜਾਬ ਸਵਾਗਤ ਕਰੂਗਾ ਤੇ ਉਹਦਾ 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 ਡੱਲੇਵਾਲ ਸਾਹਿਬ ਦੇ ਬਰਾਬਰ ਹੀ ਕੱਦ ਹੋਣਾ ਜਿਹੜਾ ਗਿੱਲੇ ਸ਼ਿਕਵੇ ਭੁਲਾ ਕੇ ਇੱਥੇ ਆਊਗਾ। ਇਹ ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ। ਦੇਖੋ, ਤੁਹਾਨੂੰ ਸਭ ਨੂੰ ਪਤਾ ਹੀ ਆ, ਇੱਕ ਤਾਂ ਦੇਖੋ ਤੁਸੀਂ ਰਿਜ਼ਲਟ ਇਹ ਚੀਜ਼ ਦੇਖੋ, ਜਿਹੜੇ ਆਗੂ ਇਹ ਕਹਿੰਦੇ ਨੇ ਵੀ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਆਪਾਂ ਵੀ ਇੱਥੇ ਉਹ ਬੈਠੇ ਨੇ, ਉੱਧਰ ਬੈਠੇ ਨੇ, ਉੱਧਰ ਬੈਠੇ ਨੇ, ਤੁਸੀਂ ਇੱਕ ਚੀਜ਼ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਆ ਨਹੀਂ ਰਿਹਾ। ਜੇ ਤਾਂ ਆਪਾਂ ਕਹੀਏ ਵੀ ਰਿਜ਼ਲਟ ਨਹੀਂ ਕੋਈ ਨਿਕਲ ਰਿਹਾ, ਰਿਜ਼ਲਟ ਅੱਜ ਹੁਣ ਸਾਰਿਆਂ ਦਾ ਬਿਆਨ ਕਿਉਂ ਆ ਰਹੇ ਨੇ? ਅਗਲੀ ਮੇਰੀ ਬੇਨਤੀ ਇਹ ਆ ਪੰਜਾਬ ਸਰਕਾਰ ਨੂੰ, ਦੇਖੋ ਜੀ ਅਸੀਂ ਸਰਕਾਰਾਂ, ਅਸੀਂ ਲੀਡਰ ਤਾਂ ਚੁਣਦੇ ਹਾਂ ਕਿ ਸਾਡੀ ਉਹ ਲੜਾਈ ਲੜਨ। ਜਿਹੜੇ ਚੁਣੇ ਹੋਏ ਨੇਗੇ ਉਹ ਤਾਂ ਸਾਡੀ ਲੜਾਈ ਲੜ ਨਹੀਂ ਰਹੇ, ਜਿਹੜੇ ਸੰਘਰਸ਼ੀ ਯੋਧੇ ਨੇ ਉਹ ਸਾਡੇ ਲਈ ਆਪਣਾ ਆਪ ਦਾਅ 'ਤੇ ਲਾ ਕੇ ਬੈਠੇ ਨੇ। ਪਰ ਫਿਰ ਵੀ ਮੈਂ ਕਹਿਣਾ ਥੋੜ੍ਹੀ ਮੋਟੀ ਸ਼ਰਮ ਕਰੋ, ਤੁਹਾਨੂੰ ਅੱਜ ਜਾ ਕੇ ਇਹ ਜਿਹੜੀ ਗੱਲ ਆ ਸਾਡੀ ਚੁਣੀ ਹੋਈ ਸਰਕਾਰ ਨੂੰ ਅੱਜ ਜਾ ਕੇ ਸੈਂਟਰ ਅੱਗੇ ਵਿਰੋਧ ਪ੍ਰਦਰਸ਼ਨ ਕਰਨਾ ਹੀ ਚਾਹੀਦਾ, ਕਿਉਂਕਿ ਤੁਸੀਂ ਜਿੰਨੇ ਚੁਣੇ ਹੋਏ ਨੁਮਾਇੰਦੇ ਜਾਓਗੇ, ਤੁਸੀਂ ਦੱਸੋ ਇੱਕ ਪੰਜਾਬ ਦਾ ਜਿਹਨੂੰ ਸਾਰਾ ਹੀ ਪੰਜਾਬ ਸਤਿਕਾਰ ਕਰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ, ਅੱਜ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ, ਜਾ ਕੇ ਉੱਥੇ ਤੁਸੀਂ ਪ੍ਰਦਰਸ਼ਨ ਕਰਨਾ ਦਿੱਲੀ ਦੇ ਵਿੱਚ ਤੁਹਾਡਾ ਲਾਜ਼ਮੀ ਹੈ, ਤੁਹਾਨੂੰ ਕੋਈ ਨਹੀਂ ਰੋਕਦਾ। ਤੁਸੀਂ ਜਾ ਕੇ ਸੈਂਟਰ ਨੂੰ ਦੱਸੋ ਵੀ ਜੇਕਰ ਸਾਡਾ ਪੰਜਾਬ ਦਾ ਆਗੂ ਦੀ ਦੀ ਕੁ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ। ਤਾਂ ਨੈਚੁਰਲ ਗੱਲ ਹੀ ਹੈ। ਦੇਖੋ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਤਾਂ ਹਾਲਾਤ ਖਰਾਬ ਹੋਣਗੇ।
ਤੁਸੀਂ ਤੁਸੀਂ
ਅੱਜ ਇਹ ਪੰਜਾਬ ਸਰਕਾਰ ਇਹ ਮੌਕਾ, ਅੱਜ ਉਹਨਾਂ ਕੋਲ ਮੌਕਾ ਗੱਲਬਾਤ ਕਰਨ ਦਾ, ਅੱਜ ਜਾ ਕੇ ਸੈਂਟਰ ਅੱਗੇ ਜਾ ਕੇ ਪ੍ਰਦਰਸ਼ਨ ਕਰੇ। ਦੇਖੋ ਜੀ, ਇੱਕ ਇੱਕ ਉਹਨਾਂ ਦਾ ਇੱਕ ਇੱਕ ਦੇਖੋ ਇੱਕ ਉਹਨਾਂ ਦਾ ਲੀਡਰ ਜੇਲ੍ਹ ਦੇ ਵਿੱਚ ਗਿਆ, ਮਨੀਸ਼ ਸਿਸੋਦੀਆ ਗਿਆ, ਕੇਜਰੀਵਾਲ ਗਿਆ, ਉਹਦੇ ਲਈ ਜਾ ਕੇ ਧਰਨੇ ਲਾਏ, ਪ੍ਰਦਰਸ਼ਨ ਕੀਤਾ, ਡਰਾਮਾ ਜਿਹਾ ਕੀਤਾ, ਉਹ ਗੱਲ ਦਾ ਸਵਾਦ ਨਹੀਂ ਆਉਂਦਾ।
ਤੁਸੀਂ ਤੁਸੀਂ ਭਾਨੇ
ਤੁਹਾਡਾ ਪੰਜਾਬ ਦਾ, ਆਪਣੀ ਪੰਜਾਬ ਦੀ ਧਰਤੀ ਦਾ ਜੰਮਿਆ ਜਾਇਆ, ਜਿਹਨੇ ਸਾਰੀ ਉਮਰ ਅੰਦੋਲਨਾਂ ਦੇ ਵਿੱਚ ਕੱਢਤੀ, ਸੰਘਰਸ਼ਾਂ ਦੇ ਵਿੱਚ ਕੱਢਤੀ, ਤੁਸੀਂ ਉਹਦੇ ਲਈ ਜਾ ਕੇ ਪੰਜਾਬ ਸਰਕਾਰ ਜਾਂ ਪੰਜਾਬ ਦਾ ਸੀਐਮ ਧਰਨਾ ਨਹੀਂ ਲਾ ਸਕਦਾ, ਸੈਂਟਰ ਅੱਗੇ ਜਾ ਕੇ ਪ੍ਰਦਰਸ਼ਨ ਨਹੀਂ ਕਰ ਸਕਦਾ, ਗੱਲਬਾਤ ਨਹੀਂ ਕਰ ਸਕਦਾ, ਤਾਂ ਲਾਹਨਤ ਹੈ। ਦੇਖੋ ਜੀ, ਇਹ ਸਮਾਂ ਸਮਾਂ ਫਿਰ ਕਿਸੇ ਨੇ ਮਾਫ ਨਹੀਂ ਕਰਨਾ। ਤੁਸੀਂ ਮੈਂ ਇਹੀ ਗੱਲ ਕਹਿਣਾ ਵੀ ਜਾਂ ਜੋ ਸਾਡੇ ਲਈ ਆਪਣਾ ਆਪ ਦਾਅ 'ਤੇ ਲਾ ਕੇ ਬੈਠਾ, ਤਾਂ ਜਾ ਕੇ ਸੈਂਟਰ ਅੱਗੇ ਸਾਰੇ ਨੁਮਾਇੰਦਿਆਂ ਨੂੰ ਗੱਲਬਾਤ ਕਰਨ ਦੀ ਲੋੜ ਆ। ਕਿਤੇ ਹੁਣ ਤੁਸੀਂ ਦੇਖਿਓ ਕਾਂਗਰਸ ਦੇ ਜਿਵੇਂ ਆਏ, ਬੜਾ ਵਧੀਆ ਪੱਤਰਕਾਰ ਸਾਹਿਬ ਨੇ ਇੱਕ ਸਵਾਲ ਪੁੱਛਿਆ, ਮਤਲਬ ਸ਼ਾਇਦ ਤੁਸੀਂ ਪੁੱਛਿਆ ਸੀ, ਉਹ ਪਿੱਛੇ ਤਖਤੀਆਂ ਪਿੱਛੇ ਕਰਕੇ ਖੜ੍ਹ ਗਏ ਜੇਪੀ ਨੱਡਾ ਦੇ ਪਿੱਛੇ। ਇਹ ਤਾਂ ਪੰਜਾਬ ਨੂੰ ਪਿੱਠ ਦਿਖਾਉਣ ਵਾਲੀ ਗੱਲ ਆ, ਇਹ ਤਾਂ ਇੱਕ ਪੰਜਾਬ ਨੂੰ ਪਿੱਠ ਦਿਖਾਉਣ ਵਾਲੀ ਗੱਲ ਆ।
ਭਾਨਾ ਜੀ, ਇਸ ਤਰ੍ਹਾਂ ਸੁਖਬੀਰ ਬਾਦਲ ਨੇ ਵੀ ਦਿਖਾਈਆਂ ਸੀਗੀਆਂ ਉਹਨਾਂ ਦਾ।
ਅੱਜ ਤੁਸੀਂ ਦੇਖੋ ਅੱਜ ਅਕਾਲ ਤਖਤ ਸਾਹਿਬ ਅੱਗੇ ਕਿਵੇਂ, ਅੱਜ ਤੁਸੀਂ ਸਾਰੇ ਆਪਾਂ ਮੀਡੀਆ ਦੇ ਵਿੱਚ ਹੁਣੀ ਦੇਖ ਰਹੇ ਹਾਂ, ਉੱਥੇ ਸਵਾਲ ਪੁੱਛਿਆ ਗਿਆ ਜਥੇਦਾਰ ਸਾਹਿਬ ਵੱਲੋਂ ਕਿ ਤੁਸੀਂ ਦੱਸੋ ਵੀ ਸਰਸਾ ਸਾਧ ਨੂੰ ਜਾ ਕੇ ਘਰੇ ਘਰੇ ਬੁਲਾ ਕੇ ਮਾਫੀ ਦਿੱਤੀ, ਉੱਥੇ ਹਾਂ ਕਿਹਾ ਤਾਂ ਅਕਾਲ ਤਖਤ ਸਾਹਿਬ ਮਰ ਤਾਂ ਕੋਈ ਝੂਠ ਬੋਲ ਨਹੀਂ ਸਕਦਾ।
ਹਾਂ ਹਾਂ।
ਇਹ ਜਿਹੜੀਆਂ ਚੀਜ਼ਾਂ ਨੇ, ਸਮਾਂ ਦੇਖੋ ਜੀ, ਸਮਾਂ ਬੜਾ ਬਲਾ ਵੱਡਾ ਬਲਵਾਨ ਹੁੰਦਾ। ਅੱਜ ਹਰ ਇੱਕ ਦੀ ਚੀਜ਼, ਕੋਈ ਵੀ ਗੱਲ ਰਿਕਾਰਡ ਹੋ ਰਹੀ ਹੈ, ਕੌਣ ਕੀ ਕਰ ਰਿਹਾ, ਕੌਣ ਕੀ ਕਰ ਰਿਹਾ, ਉਹ ਸਾਰਾ ਲੋਕਾਂ ਨੂੰ ਪਤਾ ਹੈ। ਇਸ ਕਰਕੇ ਕਿਉਂ ਆਪਣੀ ਪਿੱਠ ਦੇ ਵਿੱਚ ਛੁਰਾ ਮਰਵਾਉਣਾ, ਕਿਉਂ ਪੰਜਾਬ ਨੂੰ ਪਿੱਠ ਦਿਖਾਉਣੀ ਹੈ? ਤਾਂ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਸਾਨੂੰ ਪੰਜਾਬ ਦੇ ਹੱਕ ਦੇ ਵਿੱਚ ਲੜਨ ਦੀ, ਤੁਹਾਨੂੰ ਲੋਕਾਂ ਨੇ ਇੰਨੀਆਂ ਇੰਨੀਆਂ ਵੋਟਾਂ ਪਾ ਕੇ ਜਿਤਾਇਆ, ਤੁਹਾਨੂੰ ਐਡੀਆਂ ਵੱਡੀਆਂ ਪਦਵੀਆਂ ਦਿੱਤੀਆਂ ਨੇ, ਅਤੇ ਥੋੜ੍ਹਾ ਮੋਟਾ ਤਾਂ ਪੰਜਾਬ ਦੀ ਗੱਲ ਕਰੋ, ਥੋੜ੍ਹੀ ਮੋਟੀ ਤਾਂ ਇਸ ਦੀ ਗੱਲ ਕਰੋ ਕਿ ਜਿਹੜੀ ਪੰਜਾਬ ਦੀ ਸਾਡੀ ਖੇਤੀਬਾੜੀ ਬਚਾਉਣ ਦੀ ਗੱਲ ਕਰੋ, ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ, ਸਾਡੇ ਪੰਜਾਬ ਦੇ ਪਾਣੀ ਨੂੰ ਬਚਾਉਣ ਦੀ ਗੱਲ ਕਰੋ। ਤੁਹਾਡਾ ਫਰਜ਼ ਹੈ, ਤੁਸੀਂ ਇਸ ਫਰਜ਼ਾਂ ਤੋਂ ਭਗੌੜੇ ਨਾ ਹੋ।
ਤੁਸੀਂ ਕਿਸਾਨਾਂ ਦੇ ਹੱਕ 'ਚ ਪ੍ਰਦਰਸ਼ਨ ਕਰਨ ਦੀ ਗੱਲ ਕਰ ਰਹੇ ਹੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਰੇ, ਪਰ ਸਾਹਮਣੇ ਤਾਂ ਇਹ ਆਉਂਦਾ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹ ਪੰਜਾਬ ਨੂੰ ਛੱਡ ਕੇ ਦਿੱਲੀ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਤਖਤੀਆਂ ਲਈ ਲੈ ਕੇ ਰੋਸ ਪ੍ਰਦਰਸ਼ਨ ਤਾਂ ਕਰਦੇ ਨੇ, ਪਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਸਾਰਿਆਂ ਦੇ ਸਾਹਮਣੇ ਹੈ।
ਹਾਂਜੀ, ਇਹ ਦੇਖੋ ਜੀ, ਇਹਨਾਂ ਨੂੰ ਇਹ ਇਹ ਪੰਜਾਬ ਦੇ ਉਹ ਬੰਦੇ ਨੇਗੇ ਜਿਹੜੇ ਕਿ ਵੋਟਾਂ ਵੇਲੇ ਗੱਲਾਂ ਕੁਝ ਹੋਰ ਹੁੰਦੇ ਨੇ, ਬਾਅਦ 'ਚ ਕਿੱਡੇ ਵੱਡੇ ਦੋਗਲੇ ਨਿਕਲਦੇ ਨੇਗੇ। ਪੰਜਾਬ ਸਾਰਾ ਇਸ ਦੇਸ਼ ਨੂੰ ਚਲਾਉਣ ਚਲਾਉਣ ਵਾਲਾ ਪੰਜਾਬ ਹੈ, ਕਿੱਡਾ ਵੱਡਾ ਇਤਿਹਾਸ ਆ, ਗੌਰਵਮਈ ਇਤਿਹਾਸ ਆ ਪੰਜਾਬ ਦਾ। ਜੇ ਤੁਸੀਂ ਉਸ ਪੰਜਾਬ ਦੇ ਨਹੀਂ ਬਣ ਸਕਦੇ ਤਾਂ ਤੁਸੀਂ ਦਿੱਲੀ ਦੇ ਬਣ ਕੇ ਹੀ ਖੱਟੋਗੇ। ਤੁਹਾਨੂੰ ਪਹਿਲਾਂ ਤਾਂ ਉਹ ਤੁਹਾਡੇ ਪੰਜਾਬ ਦੇ ਉਹਨਾਂ ਦੀ ਬਣਨ ਦੀ ਲੋੜ ਹੈ, ਗੱਲਾਂ ਕੁਝ ਹੋਰ ਨਿਕਲਣਾ ਕੁਝ ਹੋਰ ਹੈ। ਤੁਹਾਨੂੰ ਉਸ ਆਪਣੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਨੂੰ ਪਿਆਰ ਕਰੋ ਜਿਹਨੇ ਸਮੇਂ-ਸਮੇਂ ਅਨੁਸਾਰ ਸਭ ਨੂੰ ਆਜ਼ਾਦੀ ਲੈ ਕੇ ਦਿੱਤੀ ਆ। ਅੱਜ ਵੀ ਸਾਡੀ ਉਹੀ ਲੜਾਈ ਆ ਕਿ ਅਸੀਂ ਪੂਰੇ ਦੇਸ਼ ਦੀ ਖੇਤੀ ਬਚਾਉਣੀ ਆ। ਪੰਜਾਬ ਦੇ ਕੋਲ ਤਾਂ ਬਹੁਤ ਕੁਛ ਹੈ, ਠੀਕ ਆ ਨਾ ਗੱਲ, ਪਰ ਇਸ ਕਰਕੇ ਇਹਨਾਂ ਦੇ ਇਹ ਦੋਗਲਾਪਣ, ਇਹਨਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਆ ਰਹੀ ਕਿ ਤੁਸੀਂ ਆਪਣਾ ਹੀ ਇਸ ਨੂੰ ਆਪਣੇ ਪੰਜਾਬ ਨੂੰ ਬਚਾ ਲਓ, ਆਪਣੇ ਪੰਜਾਬ ਦੀ ਗੱਲ ਕਰ ਲਓ ਯਾਰ। ਤੁਸੀਂ ਜਿਹੜੇ ਜਿਹੜੇ ਤੁਹਾਨੂੰ ਪੰਜਾਬ ਨੇ ਐਡੇ ਵੱਡੀਆਂ ਪਦਵੀਆਂ ਦਿੱਤੀਆਂ, ਐਡੇ ਵੱਡੇ ਰੁਤਬੇ ਦਿੱਤੇ, ਤੁਸੀਂ ਉਸ ਨੂੰ ਨਹੀਂ ਸਮਝ ਸਕਦੇ। ਇਹ ਸਾਡੇ ਅਸਲ ਦੇ ਵਿੱਚ ਗੱਲ ਸਾਡੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ। ਦੇਖੋ ਜੀ ਬਾਈ, ਪਿੱਛੇ ਚਾਰ ਜਿਮਨੀ ਚੋਣਾਂ ਲੰਘ ਕੇ ਗਈਆਂ ਨੇਗੀਆਂ, ਕੁਝ ਸਾਡੇ ਲੋਕਾਂ ਨੂੰ ਵੀ ਐਡੀ ਜੇ ਜਾਗਰੂਕਤਾ ਫੈਲੀ ਨਹੀਂ ਹੈਗੀ। ਤੁਸੀਂ ਦੇਖੋ ਜਿਹੜੇ ਹੁਣ ਪਿੱਛੇ ਜੇ ਜਿਮ ਚੋਣਾਂ ਹੋਈਆਂ ਨੇਗੀਆਂ, ਚਾਰ ਜਿਮਨੀ ਚੋਣਾਂ ਹੋਈਆਂ ਨੇਗੀਆਂ, ਚਾਰ ਜਿਮਨੀ ਚੋਣਾਂ ਕਿਉਂ ਹੋਈਆਂ, ਉਹਦਾ ਹੋਣ ਦਾ ਕਾਰਨ ਕੀ ਸੀ? ਪਹਿਲਾਂ ਤਾਂ ਅਸੀਂ ਉਹਨਾਂ ਨੂੰ ਐਮ ਐਲ ਏ ਚੁਣਿਆ, ਉਹੀ ਲੋਕ ਉੱਠ ਕੇ ਐਮ ਐਲ ਏ ਦੀ ਤਸੀਫਾ ਦੇ ਕੇ ਐਮ ਪੀ ਬਣ ਗਏ, ਐਮ ਪੀ ਬਣ ਗਏ।
ਹੂੰ।
ਐਮ ਪੀ ਬਣਨ ਤੋਂ ਬਾਅਦ ਫਿਰ ਕਹਿੰਦੇ ਸਾਡੇ ਘਰਦਿਆਂ ਨੂੰ ਐਮ ਐਲ ਏ ਚੁਣੋ, ਸਾਡੇ ਆਪਣਾ ਪਰਿਵਾਰਵਾਦ ਵੱਡਾ ਕਰੋ। ਇਹ ਸਾਡੀ ਪੰਜਾਬ ਦੀ ਬਹੁਤ ਵੱਡੀ ਅਸਲ ਦੇ ਵਿੱਚ ਇੱਕ ਦੁੱਖਦਾਈ ਸਮੱਸਿਆ ਹੈ ਕਿ ਜਿਹਨੂੰ ਸਾਡੇ ਲੋਕ ਸਮਝ ਨਹੀਂ ਰਹੇ। ਇਕੱਲਾ ਚੋਣਾਂ ਦੇ ਉੱਪਰ ਹੀ ਕਰੋੜਾਂ ਅਰਬਾਂ ਰੁਪਈਆ ਖਰਾਬ ਹੋ ਰਿਹਾ। ਕੀ ਲੋੜ ਸੀ ਇਹਨਾਂ ਲੋਕਾਂ ਦਾ ਸੰਕਾ, ਇਹਨਾਂ ਸਾਨੂੰ ਲੋਕਾਂ ਨੂੰ ਡਟ ਕੇ ਵਿਰੋਧ ਕਰਨ ਦੀ ਲੋੜ ਸੀ। ਚੰਗੇ ਲੋਕ ਵੀ ਖੜੇ ਹੋਏ ਸੀਗੇ। ਹੁਣ ਗਿੱਦੜਬਾਹੇ ਦੀ ਗੱਲ ਕਰੀਏ, ਉੱਥੇ ਆਪਣਾ ਮੁੰਡੇ ਨੇ ਕਿੰਨਾ ਲੰਮਾ ਸਮਾਂ ਧਰਨਾ ਲਾ ਕੇ ਰੱਖਿਆ ਸੀ ਸੁਖਰਾਜ ਨੇ, ਉਹਨੂੰ ਕਿੰਨੀਆਂ ਕੁ ਵੋਟਾਂ ਪਾਈਆਂ। ਬੜੇ ਚੰਗੇ ਲੋਕ ਵੀ, ਸਾਡੇ ਲੋਕ ਸਮਝ ਹੀ ਨਹੀਂ ਆਉਂਦੀ। ਸਾਡੇ ਲੋਕ ਉਹੀ ਜਿਹੜੇ ਕਿ ਵਾਹਣ ਦੇ ਵਿੱਚ ਬਹਿ ਕੇ ਤੁਰ ਜਾਂ ਤੁਰ ਜਾਂਦੇ ਨੇਗੇ। ਇਹ ਸਾਡੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ। ਜੇ ਅਸੀਂ ਸਾਡਾ ਸਿਸਟਮ ਤਾਂ ਹੀ ਬਦਲੂ। ਪਰ ਇੱਕ ਚੀਜ਼ ਦੇਖੋ, ਇਹ ਗੱਲ ਕਲੀਅਰ ਹੈ, ਲੜਨ ਵਾਲੇ ਜਿਹੜਾ ਜਿਹੜਾ ਸਾਡਾ ਇਤਿਹਾਸ ਦੇਖੋ, ਜਿਹੜੇ ਲੜਨ ਵਾਲੇ ਲੋਕ ਹੁੰਦੇ ਨੇ ਉਹਨਾਂ ਦੇ ਪਿੱਛੇ ਥੋੜ੍ਹੇ ਹੁੰਦੇ ਨੇ। ਸੱਚ ਦੇ ਪਿੱਛੇ ਲੋਕ ਥੋੜ੍ਹੇ ਹੁੰਦੇ ਨੇ, ਝੂਠ ਦੇ ਪਿੱਛੇ ਜ਼ਿਆਦਾ ਹੁੰਦੇ ਨੇਗੇ। ਪਰ ਸੱਚ ਦੇ ਝੂਠ ਦੀ ਪਛਾਣ ਕਰਨ ਦੀ ਲੋੜ ਆ। ਆਖਰ ਨੂੰ ਜਿਹੜੀ ਜਿੱਤ ਆ ਉਹ ਸੱਚ ਦੀ ਹੁੰਦੀ ਹੈ। ਮਰਨਾ ਆਖਰ ਨੂੰ ਸਭ ਨੂੰ ਹੀ ਆ। ਮੈਂ ਇਹਨਾਂ ਲੀਡਰਾਂ ਨੂੰ ਲਾਸਟ 'ਤੇ ਇੱਕ ਹੀ ਗੱਲ ਕਹਿਣਾ, ਜਿਹੜੇ ਇਸ ਟਾਈਮ ਲੀਡਰ ਤੁਸੀਂ ਇਹ ਗੱਲ ਭੁੱਲੀ ਖੜ੍ਹੇ ਹੋ ਨਾ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ, ਤੁਸੀਂ ਜਦੋਂ ਮਰੋਗੇ, ਅੱਜ ਡੱਲੇਵਾਲ ਸਾਹਿਬ ਮਰੂਗਾ, ਕੁਛ ਉਹਨਾਂ ਨੂੰ ਹੋਊਗਾ, ਸ਼ਹੀਦੀ ਪਾਉਣਗੇ, ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕਰਿਆ ਜਾਊਗਾ, ਰਹਿੰਦੀ ਦੁਨੀਆ ਤੱਕ। ਪਰ ਅੱਜ ਉਹਨਾਂ ਦੇ ਪਿੱਛੇ ਲੋਕ ਥੋੜ੍ਹੇ ਨੇ, ਤੁਹਾਡੇ ਪਿੱਛੇ ਬਾਹ ਬਾਹ ਝੂਠੀ ਹੁੰਦੀ ਫਿਰਦੀ ਆ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਹਾਨੂੰ ਸਾਰੀ ਉਮਰ ਲਾਹਨਤਾਂ ਹੀ ਪੈਣੀਆਂ, ਤੁਹਾਨੂੰ ਸਾਰੀ ਉਮਰ ਲੋਕਾਂ ਨੇ ਗਾਲਾਂ ਹੀ ਕੱਢਣੀਆਂ ਨੇ। ਤਪੋ ਰਾਜ ਰਾਜੋ ਨਰਕ, ਇਹ ਸਾਡੀ ਬਾਣੀ ਕਹਿੰਦੀ ਹੈ। ਕੋਈ ਗੱਲ ਨਹੀਂ, ਇਸ ਤੁਸੀਂ ਤੁਸੀਂ ਅੱਜ ਰਾਜ ਗੱਦੀਆਂ 'ਤੇ ਬੈਠੇ ਹੋ, ਲੋਕਾਂ ਨਾਲ ਕੀ ਕੁਛ ਕਰ ਰਹੇ ਹੋ, ਤੁਹਾਨੂੰ ਸਮੇਂ ਦੇ ਦੇ ਵਿੱਚ ਭੁਗਤਣਾ ਪੈਣਾ। ਆ ਜਿਹੜੇ ਕੀੜੇ ਮਕੌੜੇ ਕੁੱਤਿਆਂ ਦੇ ਪਏ ਫਿਰਦੇ ਨੇ, ਕੋਈ ਹੋਰ ਨਹੀਂ, ਤੁਹਾਡੇ ਵਰਗੇ ਜਿਹੜੇ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਮੇਂ ਅਨੁਸਾਰ ਲੋਕਾਂ ਦੇ ਉੱਪਰ ਜ਼ੁਲਮ ਕੀਤੇ ਨੇਗੇ। ਤੁਹਾਨੂੰ ਇਹ ਚੀਜ਼ਾਂ ਤੁਹਾਨੂੰ ਵੀ ਭੁਗਤਣੀਆਂ ਪੈਣਗੀਆਂ। ਇਸ ਕਰਕੇ ਸ਼ਰਮ ਕਰ ਲਓ, ਤੁਸੀਂ ਪੰਜਾਬ ਦੀ ਆਪਣੇ ਲੋਕਾਂ ਦੀ ਗੱਲ ਕਰੋ, ਆਪਣੇ ਲੋਕਾਂ ਲਈ ਲੜੋ।
ਅੱਜ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਅੱਜ ਲੋਕਾਂ ਦੇ ਹਿੱਤ ਨਾ ਭੁੱਲੋ।
ਭਾਨਾ ਭਾਨਾ ਸਿੱਧੂ ਜੀ ਅਗਲੇ ਦਿਨਾਂ ਦੇ ਵਿੱਚ ਮੋਰਚੇ 'ਚ ਬਣੇ ਰਹਿਣਗੇ, ਕਿਉਂਕਿ ਬੜੇ ਦਿਨਾਂ ਬਾਅਦ ਦਿਖਾਈ
ਪੰਜਾਬ ਦੇ ਨੌਜਵਾਨਾਂ ਨੂੰ ਕੀ?
ਹਾਂਜੀ, ਦੇਖੋ ਜੀ, ਗੱਲ ਪਤਾ ਕੀ ਹੈ, ਇਹਦੇ ਵਿੱਚ ਤੁਹਾਨੂੰ ਮੈਂ ਅਸਲ ਸੱਚਾਈ ਦੱਸਦਾ, ਕਾਫੀ ਕਾਫੀ ਗੱਲਾਂ ਨਾ ਕੈਮਰੇ ਅੱਗੇ ਬੋਲਣਾ ਨਹੀਂ, ਬੋਲਣ ਵਾਲੀਆਂ ਵੀ ਨਹੀਂ ਹੁੰਦੀਆਂ।
ਦਿੱਤੇ ਨੇ।
ਜਦੋਂ ਕੋਈ ਬੰਦੇ ਦੇ ਕੋਈ ਬੰਦਾ ਆਪਣੇ ਦੇ ਦੁੱਖ ਝੱਲ ਲੈਂਦਾ, ਜਦੋਂ ਗੱਲ ਪਰਿਵਾਰ ਤੇ ਆ ਜਾਂਦੀ ਨਾ, ਕਈ ਵਾਰ ਇਹ ਚੀਜ਼ ਹੁੰਦੀ ਆ, ਫਿਰ ਉਦੋਂ ਮਾੜਾ ਜਿਹਾ ਦੇਖ ਕੇ ਜੇ ਚੱਲਣਾ ਪੈਂਦਾ ਹੁੰਦਾ।
ਚੁੱਪ ਕਰ ਜਾਓ ਬਾਬਾ,
ਮੈਨੂੰ ਕੋਈ ਆਪਣੇ ਆਪ ਦੀ ਘਬਰਾਹਟ ਨਹੀਂ ਹੈਗੀ ਨਾ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਮੇਰੀ ਅਰਦਾਸ ਹੁੰਦੀ ਹੈ ਸਵੇਰੇ ਵੀ ਕੋਈ ਪਰਮਾਤਮਾ ਸੱਚੇ ਪਾਤਸ਼ਾਹ ਲੋਕਾਂ ਦੀ ਮੈਥੋਂ ਸੇਵਾ ਹੀ ਕਰਵਾਈ। ਤੁਸੀਂ ਬੁੱਧਵਾਰ ਨੂੰ ਆ ਕੇ ਦੇਖ ਲਓ, ਪਰਮਾਤਮਾ ਦੀ ਕਿਰਪਾ ਨਾਲ ਕਿੰਨੇ ਲੋਕ ਮਿਲਣ ਗਿਲਣ ਵਾਲੇ ਆਉਂਦੇ ਨੇ, ਸੇਵਾ ਪਰਮਾਤਮਾ ਕਰਾ ਰਿਹਾ, ਹਨਾ।
ਥੋੜਾ ਜਿਹਾ ਪਿੱਛੇ ਕਰ ਲਓ ਬਾਈ ਜੈ ਹੋਰਾਂ ਨੂੰ।
ਕਈ ਵਾਰੀ ਜਦੋਂ ਕੋਈ ਪਰਿਵਾਰ ਤੇ ਗੱਲ ਆ ਜਾਂਦੀ, ਹੁਣ ਘਰੇ ਇਹਨਾਂ ਨੇ ਲਾਈ ਰੱਖੀ ਹੈ ਜੀ ਆਪਣੇ ਪੁਲਿਸ, ਇਹਨਾਂ ਨੇ ਘਰੇ ਲੱਗੀ ਰਹੀ ਆ। ਜਦੋਂ ਮੈਂ ਪਹਿਲ ਵੀਡੀਓ ਪਾਈ, ਫਿਰ ਇਹਨਾਂ ਨੇ ਮੇਰੀ ਤਰੀਕ ਸੀਗੀ ਜੀ, ਤਰੀਕ ਤੋਂ ਬਾਅਦ ਮੇਰਾ ਪਿੱਛਾ ਕਰਦੇ ਕਰਦੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਜਿਹੜਾ ਸਮੇਂ ਦੇ ਰਾਜਿਆਂ ਦੇ ਜਿਹੜੇ ਰਾਜੇ ਜਿਹੜੇ ਜ਼ੁਲਮ ਕਰਦੇ ਨੇ, ਉਹ ਫਿਰ ਸਾਰੀਆਂ ਕਈ ਵਾਰੀ ਹੱਦਾਂ ਪਾਰ ਕਰਦੇ ਨੇ। ਕਈ ਵਾਰ ਫਿਰ ਆਪਦੀਆਂ ਜਿਹੜੀਆਂ ਭੈਣਾਂ ਹੁੰਦੀਆਂ ਨੇ, ਉਹਦੇ ਉਹਦੇ ਵੱਲ ਦੇਖਣਾ ਪੈਂਦਾ, ਜਦੋਂ ਉਹਨਾਂ ਦੇ ਸਹੁਰੇ ਘਰਾਂ ਦੇ ਵਿੱਚ ਵੀ ਗੱਲਾਂ ਜਾਂਦੀਆਂ ਨੇ। ਇਹ ਕਾਫੀ ਸਾਰੀਆਂ ਗੱਲਾਂ ਨੂੰ ਤੁਸੀਂ ਮੇਰੇ ਮਤਲਬ ਦਿਲ ਦੀ ਗੱਲ ਸਮਝ ਗਏ ਹੋਵੋਗੇ, ਹਨਾ। ਜਦੋਂ ਉਹਨਾਂ ਦੇ ਪਰਿਵਾਰਾਂ ਤੱਕ ਗੱਲਾਂ ਪਹੁੰਚਦੀਆਂ ਨੇ, ਜਦੋਂ ਫਿਰ ਉਹਨਾਂ ਨੂੰ ਤਾਨੇ ਵੱਜਦੇ ਨੇ ਵੀ ਤੇਰਾ ਭਰਾ ਸਾਡੇ ਲਈ ਤਾਂ ਸਾਡਾ ਹੀ ਕਸੂਰ ਹੈ, ਹਨਾ। ਫਿਰ ਉਹ ਥੋੜ੍ਹਾ ਜਿਹਾ ਉਦੋਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਉਹ ਦੇਖ ਕੇ ਥੋੜ੍ਹਾ ਚੱਲਣਾ ਪੈਂਦਾ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ। ਪਹਿਲਾਂ ਤਾਂ ਮੇਰੇ ਦੇਖੋ ਜੀ, ਆਹ ਸਾਡੀ ਜਿਹੜੀ ਕਿਸਾਨ ਜਥੇਬੰਦੀ, ਸਾਡੇ ਆਗੂ ਖੜ੍ਹੇ ਨੇਗੇ। ਮੈਂ ਗੱਲ ਇਹ ਮੈਂ ਦਾ ਮੇਰਾ ਪਹਿਲਾਂ ਦਾਦਾ ਜੀ ਸਾਰੀ ਉਮਰ ਕਿਸਾਨੀ ਦੇ ਲੇਖੇ ਲਾ ਕੇ ਗਏ ਨੇਗੇ। ਸਾਰੇ ਪਿੰਡ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਪੁੱਛ ਲਿਓ, ਸਾਰੀ ਉਮਰ ਕਿਸਾਨੀ ਦੇ ਰਹੀ ਆ, ਜ਼ਿਲ੍ਹਾ ਪ੍ਰਧਾਨ ਵੀ ਰਹੇ ਉਦੋਂ, ਉਹ ਜਦੋਂ ਕਿ ਕਿਸਾਨ ਜਥੇਬੰਦੀਆਂ ਇੱਕ ਹੁੰਦੀਆਂ ਸੀਗੀਆਂ। ਉਸ ਸਮੇਂ ਦੇ ਵਿੱਚ ਲੰਮੇ ਸੰਘਰਸ਼, ਲੰਮੀਆਂ ਲੜਾਈਆਂ ਲੜ ਕੇ ਗਏ ਨੇਗੇ। ਉਸ ਸਮੇਂ ਦੇ ਵਿੱਚ ਦੇਖੋ, ਮੇਰੀ ਉਮਰ ਬੜੀ ਛੋਟੀ ਹੈ, ਨਹੀਂ ਤਾਂ ਮੈਂ ਆਪਾਂ ਕਹਿ ਨਹੀਂ ਸਕਦੇ। ਮੇਰਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਮੈਂ ਕੋਈ ਵੀ ਸੰਘਰਸ਼ ਦੇ ਵਿੱਚ ਆਪਣੇ ਵਿੱਚ ਗੈਰ ਹਾਜ਼ਰੀ ਨਹੀਂ ਰੱਖਦਾ ਹੁੰਦਾ। ਬੜਾ ਜੋ ਵੀ ਅੱਜ ਵੀ ਪਰਚੇ, ਅੱਜ ਵੀ ਤਰੀਕਾਂ 'ਤੇ ਜਾਣਾ ਪੈਂਦਾ, ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਉਹ ਲੋਕਾਂ ਦੇ ਹਿੱਤ ਦੇ ਵਿੱਚ ਹੀ ਹੋਏ ਨੇ, ਲੋਕਾਂ ਦੇ ਹਿੱਤ ਜਿਹੜੀ ਉਹ ਲੜਾਈ ਜਾਰੀ ਰੱਖਾਂਗੇ। ਇਹ ਇਹ ਨਹੀਂ ਕਈ ਗੱਲਾਂ ਦਾ, ਹਨਾ, ਤੁਹਾਨੂੰ ਪਤਾ ਹੀ ਹੁੰਦਾ, ਜੇ ਮੈਂ ਇੱਥੇ ਕੁਛ ਗੱਲ ਬੋਲ ਗਿਆ, ਹੁਣ ਐ ਨਹੀਂ ਪਤਾ ਪ੍ਰਸ਼ਾਸਨ ਵਾਲਿਆਂ ਦੇ ਫੋਨ ਖੜ੍ਹ ਕੇ ਸਾਰਾ ਕੁਛ ਹੁੰਦਾ। ਇਸ ਕਰਕੇ ਨਾ ਕਈ ਵਾਰੀ ਇਹ ਚੀਜ਼ ਹੁੰਦੀ ਆ ਵੀ ਹੁਣ ਅੱਜ ਸਾਡਾ ਇੱਧਰ ਸੰਘਰਸ਼ ਚੱਲਿਆ ਪਿਆ, ਇਹਨਾਂ ਨੇ ਕੁਛ ਹੋਰ ਕਰਿਆ, ਉਹ ਕਰਿਆ, ਧਿਆਨ ਭੜਕਾਊ ਗੱਲਾਂ ਸਾਰੀਆਂ ਸਰਕਾਰ ਦੇ ਪ੍ਰਸ਼ਾਸਨ ਦੀਆਂ ਹੁੰਦੀਆਂ ਨੇ। ਉਹ ਚੀਜ਼ ਹੁੰਦਾ ਦੇਖ ਕੇ ਵੀ ਸਾਰਾ ਕੁਝ ਮਾੜਾ ਮੋਟਾ ਆਪ ਨੂੰ ਆਪ ਨੂੰ ਸੰਘਰਸ਼ ਦੇ ਵਿੱਚ ਉਵੇਂ ਚੱਲਣਾ ਪੈਂਦਾ ਇਹ ਆ।
ਟਰੈਵਲ ਏਜੰਟਾਂ ਦੇ ਖਿਲਾਫ ਜੰਗ ਜਾਰੀ ਹੈ।
ਦੇਖੋ ਜੀ, ਜਿਹੜੀ ਤੁਸੀਂ ਇਹ ਗੱਲ ਕਹੀ ਆ, ਅੱਜ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ, ਹਨਾ, ਆਪਾਂ ਨੂੰ ਦੋ ਢਾਈ ਸਾਲ ਹੋ ਗਏ ਜਿਹੜੀ ਇਹ ਲੜਾਈ ਆਪਾਂ ਨੂੰ ਲਗਾਤਾਰ ਬੋਲਦਿਆਂ ਨੂੰ। ਅੱਜ ਤੁਸੀਂ ਇਹ ਦੇਖ ਲਓ ਵੀ ਆਪਣਾ ਜਿਹੜਾ ਕਿ ਘਰੇ ਮੈਂ ਤੁਸੀਂ ਸਾਰੇ ਹੀ ਮੈਂ ਪੱਤਰਕਾਰਾਂ ਵੀਰਾਂ ਨੂੰ ਕਹਿਣਾ ਹੁੰਦਾ, ਹਨਾ, ਵੀ ਇਹ ਮੈਨੂੰ ਲੱਗਦਾ ਵੀ ਅਸੀਂ ਜੇ ਮੈਂ ਆਪਣੇ ਆਪ 'ਚ ਅਸੀਂ ਕਈ ਵਾਰੀ ਕੈਲਕੂਲੇਸ਼ਨ ਕਰੀ ਹੈ, ਇੱਕ ਸੌ ਵੀਹ ਤੀਹ ਕਰੋੜ ਰੁਪਏ ਦਾ ਅੰਕੜਾ ਬਣਦਾ ਜਿਹੜਾ ਕਿ ਇਹ ਅਸੀਂ ਲੋਕਾਂ ਦਾ ਅੱਜ ਤੱਕ ਕਢਵਾ ਚੁੱਕੇ ਹਾਂ, ਹਨਾ। ਇਹਦੇ ਨਾਲ ਇੰਨਾ ਲੰਮਾ ਸਮਾਂ ਬੋਲਣ ਦੇ ਵਿੱਚ ਫਰਕ ਕੀ ਪਿਆ? ਅੱਜ ਤੁਸੀਂ ਜਾ ਕੇ ਦੇਖ ਲਓ, ਕਾਲਜਾਂ ਦੇ ਵਿੱਚ ਐਡਮਿਸ਼ਨਾਂ ਵਧਣੀਆਂ ਸ਼ੁਰੂ ਹੋ ਗਈਆਂ। ਅਸੀਂ ਬੋਲੇ, ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕੀਤਾ, ਅਸੀਂ ਦੱਸਿਆ ਵੀ ਆਹ ਜਿਹੜਾ ਸਾਡਾ ਕਿ ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਗਏ। ਅੱਜ ਐਡਮਿਸ਼ਨਾਂ ਹੀ ਵਧੀਆ ਸ਼ੁਰੂ ਹੋਈਆਂ ਅਤੇ ਅੱਜ ਜਿਹੜੇ ਉਹ ਠੱਗਾਂ ਦੀ ਗਿਣਤੀ ਘਟਣੀ ਵੀ ਸ਼ੁਰੂ ਹੋ ਗਈ। ਜਿਹੜੀ ਉਹ ਲੜਾਈ ਆ, ਜੰਗ ਆ, ਉਹ ਜਾਰੀ ਰਹਿੰਦੀ ਆ। ਇਹਨਾਂ ਦੇ ਖਿਲਾਫ ਜਿਹੜੀ ਜੰਗ ਆ ਉਹ ਹਮੇਸ਼ਾ ਜਾਰੀ ਰਹਿਣੀ। ਅਸੀਂ ਚਾਹੁੰਦੇ ਹਾਂ ਕਿ ਗੌਰਮੈਂਟ ਜਿਹੜੀਆਂ ਕਿ ਦੇਖੋ ਬਾਈ ਜੀ, ਇਹਦੇ ਵਿੱਚ ਗੱਲ ਪਤਾ ਕੀ ਆ, ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਇਹ ਪੰਜਾਬ ਦੇ ਵਿੱਚੋਂ ਖਤਮ ਹੋਵੇ। ਇੱਕ ਪਾਸੇ ਤਾਂ ਜਿਹੜੇ ਸਾਰੇ ਲੀਡਰ ਬਿਆਨ ਦਿੰਦੇ ਨੇਗੇ, ਦੇਖੋ ਜੀ ਇਹਨੇ ਪੰਜਾਬ ਬਰਬਾਦ ਕਰਤਾ, ਲੀਡਰ ਤਾਂ ਆਪਣਾ ਆਪ ਇਹ ਕੰਮ ਖੋਲ੍ਹੀ ਖੜ੍ਹੇ ਨੇਗੇ। ਹੁਣ ਜਿਹੜੇ ਲੀਡਰਾਂ ਨੇ ਆਪ ਕੰਮ ਖੋਲ੍ਹਿਆ ਸੀਗਾ, ਅਸੀਂ ਉਹਨਾਂ ਦੇ ਖਿਲਾਫ ਬੋਲਣ ਨੇ ਬੰਦ ਕਰਤਾ। ਜਿਵੇਂ ਗੁਰਮੀਤ ਖੁੱਡੀਆਂ ਦੇ ਬੇਟੇ ਦਾ ਸੀਗਾ ਆਪਣਾ ਇੰਸਟੀਚਿਊਟ ਸੀਗਾ, ਆਪਣਾ ਮੀਤ ਹੇਅਰ ਦਾ ਉੱਥੇ ਮੋਹਾਲੀ ਦੇ ਵਿੱਚ, ਠੀਕ ਆ ਨਾ ਗੱਲ, ਇਹਨਾਂ ਨੇ ਚਲਾਇਆ, ਇਹਨਾਂ ਨੇ ਆਪਣੇ ਆਪ ਦੇ ਵਿੱਚ ਚੋਂ ਆਪਣਾ ਆਪ ਛੁਡਾ ਕੇ ਭੱਜ ਗਏ। ਇਹ ਬੋਲਣ ਦੇ ਨਾਲ ਇੰਨਾ ਫਰਕ ਪਿਆ। ਇਹਨਾਂ ਨੇ ਇਹ ਸਾਰੋ ਜਿਹੜਾ ਕਿ ਕਮਾਈ ਦਾ ਵੱਡਾ ਸਾਧਨ ਹੈ, ਵੀਹ ਤੀਹ ਹਜ਼ਾਰ ਰੁਪਏ ਦਾ ਕੱਲ ਸੀਗੀ, ਵੀਹ ਵੀਹ ਤੀਹ ਤੀਹ ਲੱਖ ਰੁਪਇਆ ਲੈ ਲੈਂਦੇ ਨੇ। ਇਹ ਲੜਾਈ ਹੈ ਜਿਹੜੀ ਜੰਗ ਜਾਰੀ ਆ ਹਮੇਸ਼ਾ, ਮੈਂ ਹਰ ਬੁੱਧਵਾਰ ਨੂੰ ਬਹਿਣਾ ਹੀ ਹੁੰਦਾ ਅਤੇ ਉੱਥੇ ਗੱਲਬਾਤ ਸੁਣਦੇ ਵੀ ਆ ਅਤੇ ਉੱਥੇ ਅਨੇਕਾਂ ਆਏ ਵਾਰੀ ਜਿਹੜਾ ਨੌਜਵਾਨਾਂ ਦੇ, ਅਸੀਂ ਨਹੀਂ ਕਹਿੰਦੇ ਕਿ ਸੌ ਸੌ ਦਾ ਜੇ ਸੌ ਬੰਦਾ ਸੌ ਦਾ ਹੀ ਨਹੀਂ, ਸੱਤਰ ਅੱਸੀ ਦੇ ਅਸੀਂ ਜੇ ਆਉਂਦਾ ਤਾਂ ਉਹਨਾਂ ਦੇ ਪੈਸੇ ਅਸੀਂ ਕਢਵਾ ਕੇ ਤੋਰਦੇ ਹਾਂ। ਪਰ ਹੁਣ ਜਿਹੜਾ ਕਿ ਇਹ ਜਿਹੜਾ ਠੱਗ ਬਾਹਲੇ ਤਰ੍ਹਾਂ ਦੇ ਠੱਗ ਨੇਗੇ ਇਸ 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 ਦੇ ਵਿੱਚ ਬਹੁਤ ਏਜੰਟ ਨਾ ਬਾਹਲੇ ਤਰ੍ਹਾਂ ਦੇ ਏਜੰਟ ਨੇ, ਬਾਹਲੇ ਤਰ੍ਹਾਂ ਦੇ ਠੱਗ ਨੇਗੇ ਨਾ, ਠੱਗੀ ਮਾਰਦੇ ਅਲੱਗ-ਅਲੱਗ ਤਰੀਕੇ, ਬੜੀਆਂ ਗੁੰਝਲਾਂ ਹੁੰਦੀਆਂ ਨੇ, ਕਈ ਮਸਲੇ ਸੁਲਝਦੇ ਵੀ ਨਹੀਂ ਹੈਗੇ। ਇਹ ਚੀਜ਼ ਆ, ਜੰਗ ਇਹ ਜਾਰੀ ਆ ਜੀ। ਅੱਜ ਤੱਕ ਇਹੀ ਗੱਲ ਕਹਿਣਾ ਹੁੰਦਾ ਵੀ ਕੋਈ ਵੀ ਏਜੰਟ ਆ ਕੇ, ਅਸੀਂ ਕਹਿੰਦੇ ਆ ਵੀ ਕਈਆਂ ਏਜੰਟਾਂ ਨੇ ਵਿਰੋਧ ਬੜਾ ਹੁਣ ਵੀ ਕਰਦੇ ਨੇ, ਕਰੀ ਜਾਣ ਦੇ, ਬੋਲਦੇ ਰਹਿੰਦੇ ਨੇ ਦੂਜੇ ਤੀਜੇ ਦਿਨ।
ਏਜੰਟਾਂ ਵੱਲੋਂ ਐਲੀਗੇਸ਼ਨ ਵੀ ਬੜੇ ਲੱਗੇ ਆ ਵੀ ਬਲੈਕਮੇਲਿੰਗ ਦਾ ਧੰਦਾ ਸ਼ੁਰੂ ਕਰਿਆ।
ਹਾਂ ਜੀ, ਹੁਣ ਵੀ ਆ ਹੁਣ ਵੀ ਇੱਕ ਦੋ ਵੀਡੀਓ ਆਏ ਸੀ, ਮੈਂ ਕਿਉਂ ਗੱਲ ਕਹਿਣਾ ਹੁੰਦਾ ਵੀ ਪੱਤਰਕਾਰਾਂ ਨੂੰ ਲੈ ਕੇ ਮੇਰੇ ਕੋਲੇ ਆ ਜਾਓ, ਤੁਸੀਂ ਇਹ ਚੀਜ਼ ਕਹਿ ਦਿਓ ਭਾਨੇ ਨੇ ਥੋਥੋਂ ਪੰਜ ਰੁਪਏ ਲੈਤੇ ਹੁਣ ਜਾਂ ਕਿਸੇ ਨੇ ਕਢਾਉਣ ਵਾਲੇ ਤੋਂ ਪੰਜ ਰੁਪਏ ਲੈਤੇ ਹੁਣ, ਤੁਹਾਡੀ ਜੁੱਤੀ ਹੋਣੀ ਹੈ, ਮੇਰਾ ਸਿਰ ਹੋਣਾ। ਇਸ ਕਰਕੇ ਇਹ ਲੜਾਈ ਲੰਮਾ ਸਮਾਂ ਅਸੀਂ ਇਸ ਪ੍ਰਕਾਰ ਹੀ ਲੜੀ ਆ ਕਿ ਅਸੀਂ ਬੋਲਦੇ ਰਹੇ ਹਾਂ। ਲੜਾਈ ਉਦੋਂ ਜਿੱਤ ਉਦੋਂ ਹੁੰਦੀ ਆ ਜਦੋਂ ਤੁਸੀਂ ਜਾਂ ਤਾਂ ਜਦੋਂ ਏਜੰਟ ਨਾਲ, ਅੱਜ ਤੱਕ ਮੈਨੂੰ ਅਨੇਕਾਂ ਏਜੰਟ ਕਹਿੰਦੇ ਸਾਡੇ ਦਫ਼ਤਰਾਂ 'ਚ ਆ ਜਾ, ਜਦੋਂ ਅਸੀਂ ਕਈ ਵਾਰੀ ਕਈ ਵਾਰੀ ਹੁਣ ਵੀ ਅਸੀਂ ਦਫ਼ਤਰਾਂ ਅੱਗੇ ਜਾਂਦੇ ਹਾਂ, ਅੰਦਰ ਆ ਜਾ, ਅੰਦਰ ਜਦੋਂ ਜਾਂਦੇ ਹਾਂ ਉਹ ਸਮਝੌਤਾ ਹੁੰਦਾ, ਬਾਹਰ 'ਚ ਖੜ੍ਹ ਕੇ ਹੀ ਜਿਹੜਾ ਮਸਲਾ ਹੱਲ ਹੁੰਦਾ ਹੁੰਦਾ। ਅਸੀਂ ਕਿਸੇ ਏਜੰਟ 'ਤੇ ਜਾ ਕੇ ਅੱਜ ਤੱਕ ਕੋਈ ਵੀ ਇਹ ਕਹਦੇ ਵੀ ਕਿਸੇ ਸਾਡੇ ਨਾਲ ਕਿਸੇ ਚੀਜ਼ ਦਾ ਸਮਝੌਤਾ ਕਰਿਆ ਹੋਵੇ। ਅੱਜ ਇਸ ਚੀਜ਼ ਦਾ ਜਿਹੜਾ ਕਿ ਬਦਲਾਅ ਦੇਖਣ ਨੂੰ ਮਿਲਿਆ ਕਿ ਨੌਜਵਾਨਾਂ ਨੂੰ ਜਿਨ੍ਹਾਂ ਦੇ ਪੈਸੇ ਕਈ ਵਾਰੀ ਕਢਾਉਣੇ ਨਾ, ਉਹਨਾਂ ਦੇ ਇਹੀ ਇਹੀ ਚੀਜ਼ ਹੁੰਦੀ ਆ ਵੀ ਦੇਖ ਬਾਈ ਤੇਰਾ ਪੰਜ ਸੱਤ ਲੱਖ ਰੁਪਏ, ਦਸ ਲੱਖ ਰੁਪਏ ਕਢਾਤਾ, ਉਹਨੂੰ ਕੰਮ 'ਤੇ ਲਾ, ਇਹਨੂੰ ਇਹਨੂੰ ਕੰਮ 'ਤੇ ਲਾ, ਇਹਨੂੰ ਕੰਮ 'ਤੇ ਲਾ ਕੇ ਆਪਣਾ ਇੱਥੇ ਕੰਮ ਚਲਾ। ਉਹਨਾਂ ਨੂੰ ਇਹੀ ਚੀਜ਼ ਕਹਿਣਾ ਵੀ ਇੱਥੇ ਐਡਮਿਸ਼ਨਾਂ ਕਰਾਓ, ਇੱਥੇ ਪੜ੍ਹੋ, ਇੱਥੇ ਕੁਛ ਨਾ ਕੁਛ ਬਣੋ। ਸਾਡੀ ਧਰਤੀ ਖਾਲੀ ਹੋਈ ਜਾਂਦੀ।
ਧੜਾ ਧੜ ਪਰਚੇ ਹੋਏ ਲਗਾਤਾਰ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਜੇਲ੍ਹ ਗਏ, ਪਰ ਪੰਜਾਬ ਦੇ ਲੋਕਾਂ ਨੇ ਡਟ ਕੇ ਸਾਥ ਦਿੱਤਾ।
ਹਾਂਜੀ ਹਾਂਜੀ ਹਾਂਜੀ
ਜੋ ਕੁਝ ਹੋਇਆ ਸਾਰਿਆਂ ਨੇ ਦੇਖਿਆ ਕਿ ਉਸ ਦਾ ਜਿਹੜਾ ਤੇਰੇ ਪਿੱਛੇ ਲੋਕ ਡਟ ਕੇ ਖੜੇ, ਉਹਦਾ ਏਜੰਟਾਂ ਤੇ ਵੀ ਕੋਈ ਅਸਰ ਹੋਏਗਾ?
ਹਾਂਜੀ ਬਹੁਤ ਜ਼ਿਆਦਾ ਅਸਰ ਅਸਰ ਹੋਇਆ ਜੀ। ਇਹ ਪਰਮਾਤਮਾ ਦਾ ਬਹੁਤ ਵੱਡਾ ਸ਼ੁਕਰਾਨਾ ਜੀ। ਸਰਦਾਰ ਬਾਪੂ ਜੀ ਸਾਡੇ ਬੈਠੇ ਨੇਗੇ, ਇਹਨਾਂ ਨੇ ਸਾਰੀਆਂ ਸਾਰੇ ਸਾਰੇ ਖੜੇ ਨੇਗੇ ਸਾਡੀਆਂ, ਮੇਰੇ ਬਾਪੂ ਇਹਨਾਂ ਨੇ ਸਾਰੀਆਂ ਸੰਘਰਸ਼ੀ ਬੰਦਿਆਂ ਨੇ ਨੌ ਪਰਚੇ ਪੈਣ ਦੇ ਬਾਵਜੂਦ, ਤਿੰਨ ਸੌ ਸੱਤ ਦੇ ਪਰਚੇ ਪੈਣ ਦੇ ਬਾਵਜੂਦ ਇਹਨਾਂ ਨੇ ਬਾਹਰ ਕਢਾ ਕੇ ਲੈ ਕੇ ਆਂਦਾ।
ਅਸੀਂ ਥਾਣੇ ਭਰਤੇ ਤੇ ਜੀ, ਇਹੀ ਜਿਹੀ ਗੱਲ ਹੀ ਨਹੀਂ।
ਅਸੀਂ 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 ਉਸ ਚੀਜ਼ ਦਾ ਜਿਹੜਾ ਫਰਕ ਉਸ ਚੀਜ਼ ਦਾ ਜਿਹੜਾ ਫਰਕ ਆ, ਨਤੀਜਾ ਬਹੁਤ ਵੱਡਾ ਪਿਆ। ਦੇਖੋ ਜੀ, ਹੁਣ ਅੱਜ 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 ਕੋਈ ਵੀ ਬੰਦੇ ਚਾਰ ਬੰਦੇ ਇਕੱਠੇ ਹੋ ਕੇ ਵਗ ਜਾਣ, ਮੈਂ ਤੁਹਾਨੂੰ ਇਹ ਦਾਅਵਾ ਕਰਦਾ, ਏਜੰਟ ਦੇ ਕਿਸੇ ਵੀ ਬੰਦੇ ਚਾਰ ਬੰਦੇ ਇਕੱਠੇ ਹੋ ਕੇ ਵਗ ਜਾਣ, ਏਜੰਟ ਐਨ ਜਮਾਂ ਪਾਣੀ ਵਾਂਗੂ, ਐਨ ਮੂਤਰੀ ਝੱਗ ਵਾਂਗੂ ਬਹਿ ਜਾਂਦਾ। ਪਹਿਲਾਂ ਇਹੀ ਏਜੰਟ ਕਿਸੇ ਵੜਨ ਨਹੀਂ ਦਿੰਦੇ ਬਾਈ ਜੀ। ਪੁਲਿਸ ਨਾਲ ਸੈਟਿੰਗ, ਅੱਜ ਪ੍ਰਸ਼ਾਸਨ 'ਤੇ ਵੀ ਇਸ ਚੀਜ਼ ਦਾ ਦਬਾਅ ਹੈ, ਪ੍ਰਸ਼ਾਸਨ ਨੂੰ ਵੀ ਪਤਾ ਹੈ। ਅਤੇ ਇਹ ਵੱਡੇ ਵੱਡੇ ਆਪਣੇ ਮੁੰਡੇ ਸਾਡੇ ਨੌਜਵਾਨ ਸੀ ਬਾਊਂਸਰ ਲਾਏ ਖੜ੍ਹ ਜਾਂਦੇ। ਅੱਜ ਕੋਈ ਬੰਦਾ ਜਾ ਕੇ ਉਹਨਾਂ ਦੇ ਉੱਥੇ ਵਿਰੋਧ ਕਰ ਸਕਦਾ? ਅੱਜ ਠੱਗੀਆਂ ਕਿੰਨੀਆਂ ਘਟੀਆਂ ਨੇਗੀਆਂ। ਇਸ ਚੀਜ਼ ਦਾ ਜਿਹੜਾ ਕਿ ਇਹ ਇਹ ਦੇਖਣ ਨੂੰ ਚੀਜ਼ ਮਿਲੀ ਆ ਕਿ ਲੋਕਾਂ ਦੇ ਉੱਪਰ ਉਸ ਚੀਜ਼ ਦਾ ਅਸਰ ਹੋਇਆ, ਉਸ ਚੀਜ਼ ਦਾ ਪ੍ਰਭਾਵ ਗਿਆ ਅਤੇ ਇੱਕ ਉਸ ਨਿਮਾਣੇ ਜਿਹੇ ਨੌਜਵਾਨ ਦਾ ਇਹਨਾਂ ਲੋਕਾਂ ਨੇ ਸਾਥ ਦਿੱਤਾ ਅਤੇ ਅੱਜ ਤੁਹਾਡੇ ਲੋਕਾਂ ਦੇ ਵਿੱਚ ਖੜ੍ਹੇ ਹੋ ਲੜਾਈ ਲੜ ਰਹੇ ਹਾਂ। ਇਹ ਸਾਰੀਆਂ ਇਹਨਾਂ ਦੇ ਬਾਪੂਆਂ ਦੀ ਹੀ ਦੇਣ।
Thank you ਬਾਈ, ਧੰਨਵਾਦ।
ਮਿਹਰਬਾਨੀ।